ਸੁਨੀਲ ਜਾਖੜ ਦਾ ਇਹ ਕਹਿਣਾ ਕਿ ਬਈ ਹੁਣ ਭਾਜਪਾ ਅਕਾਲੀ ਗੱਠਜੋੜ ਦੀ ਲੋੜ ਹੈ, ਕਿ ਹੁਣ ਇਹ ਅਕਾਲੀ ਭਾਜਪਾ ਗੱਠਜੋੜ ਨਹੀਂ ਹੋਏਗਾ, ਭਾਜਪਾ ਅਕਾਲੀ ਗੱਠਜੋੜ ਹੋਏਗਾ। ਇਹਦਾ ਮਤਲਬ ਬੀਜੇਪੀ ਇੱਕ ਵਾਰ ਫਿਰ ਸੰਕੇਤ ਦੇ ਰਹੀ ਹੈ ਕਿ ਅਸੀਂ ਬੜੇ ਭਾਈ ਬਣਾਂਗੇ ਜਾਂ ਸੀਟਾਂ ਬਰਾਬਰ ਬਰਾਬਰ ਵੰਡਾਂਗੇ। ਉਹ ਕਹਿੰਦੇ ਵੀ ਕਿ ਇਹ ਦਸਤਾਰ, ਇਹ ਪੱਗ ਕੱਲਾ ਕੱਪੜਾ ਪਹਿਰਾਵਾ ਨਹੀਂ ਹੈ, ਇਹ ਸਾਡੀ ਸ਼ਾਨ ਹੈ, ਸਾਡਾ ਸਨਮਾਨ ਹੈ, ਸਾਡਾ ਮਾਣ ਹੈ, ਹੈ ਨਾ? ਇਹ ਇਹ ਕਹਿੰਦੇ ਕਿ ਸਾਡੀ ਸਰਦਾਰੀ ਹੈ। ਅਨਮੋਲ ਗਗਨ ਮਾਨ ਦਾ ਮਾਮਲਾ ਇਸ ਕਦਰ ਚੱਲਿਆ ਕਿ ਲਓ ਜੀ ਪਟਾਕਾ ਪੈ ਗਿਆ ਆਮ ਆਦਮੀ ਪਾਰਟੀ 'ਚ। ਅਨਮੋਲ ਗਗਨ ਮਾਨ ਦਾ ਅਸਤੀਫਾ ਜੇ ਕਬੂਲ ਹੋ ਗਿਆ, ਇਹ ਵਿਵਾਦ ਬੜਾ ਹੋ ਗਿਆ, ਤਾਂ ਹੋਰ ਐਮਐਲਏ ਜਿਹੜੇ ਅੰਦਰੋਂ ਭਰੇ ਪੀਤੇ ਬੈਠੇ ਨੇ, ਜਿਨ੍ਹਾਂ ਦੀ ਕਿਤੇ ਸੁਣਵਾਈ ਨਹੀਂ, ਕਿਤੇ ਪੁੱਛਗਿੱਛ ਨਹੀਂ, ਕਿਤੇ ਉਹ ਵੀ ਰਿਐਕਟ ਕਰਨਾ ਸ਼ੁਰੂ ਕਰ ਦੇਣ, ਇਸ ਲਈ ਇਹਨੂੰ ਮਨਾਓ। ਪਾਕਿਸਤਾਨ ਨੂੰ ਪਾਣੀ ਨਹੀਂ ਜਾਊਗਾ। ਬੇਸ਼ੱਕ ਹੜ੍ਹ ਵਾਲੇ ਮਾਮਲੇ 'ਚ ਪਾਕਿਸਤਾਨ ਵੱਲੋਂ ਲਗਾਤਾਰ ਕਹਿੰਦੇ ਅਪੀਲਾਂ ਜਾ ਰਹੀਆਂ ਨੇ, ਭਾਰਤ ਸਰਕਾਰ ਦਾ ਬੂਹਾ ਖੜਕਾ ਰਹੇ ਨੇ ਪਾਕਿਸਤਾਨ ਦੇ ਅਧਿਕਾਰੀ ਨੁਮਾਇੰਦੇ ਕਿ ਜੀ ਦੇਖੋ, ਜੇ ਤੁਸੀਂ ਇੱਕਦਮ ਪਾਣੀ ਛੱਡ ਦਿਓ ਸਾਡੇ ਨੁਕਸਾਨ ਬਹੁਤ ਹੁੰਦਾ, ਸਾਨੂੰ ਸੂਚਨਾ ਦਿਆ ਕਰੋ। ਪਹਿਲਗਾਮ ਹਮਲਾ ਤਾਂ ਹੁਣ ਹੋਇਆ, ਕਹਿੰਦੇ ਉੱਥੇ ਡੈਮ ਦੀ ਤਿਆਰੀ ਪਹਿਲਾਂ ਤੋਂ ਹੈ, ਪਹਿਲਾਂ ਵੀ ਇਹ ਸਮੇਂ ਸਮੇਂ ਖਬਰਾਂ ਚਰਚਾ ਚ ਆਈਆਂ, ਪਹਿਲਾਂ ਵੀ ਕਈ ਵਾਰ ਇੱਕ ਦੋ ਵਾਰ ਤੋਂ ਔਂਸ ਧਮਕੀਆਂ ਆਈਆਂ, ਪਰ ਕੁਝ ਇਸ ਨੂੰ ਕਾਊਂਟਰ ਵਜੋਂ ਦੇਖਦੇ ਨੇ ਕਿ ਪਾਕਿਸਤਾਨ ਦੇ ਹੱਕ 'ਚ ਭੁਗਤਦਾ ਚੀਨ ਇਹ ਦਬਾਅ ਬਣਾ ਰਿਹਾ ਭਾਰਤ ਤੇ। ਪਾਣੀਆਂ ਦਾ ਮਸਲਾ ਇਹ ਸੂਬਾਈ ਨਹੀਂ, ਰਾਸ਼ਟਰੀ ਮਸਲਾ, ਅੰਤਰਰਾਸ਼ਟਰੀ ਮਸਲਾ। ਜੀ ਹਾਂ, ਇੱਕ ਪਾਸੇ ਪੰਜਾਬ ਤੇ ਹਰਿਆਣਾ ਦੇ ਪਾਣੀਆਂ ਦੇ ਮਸਲੇ ਤੇ ਲਗਾਤਾਰ ਚਰਚਾ ਹੁੰਦੀ ਹੈ, ਦੂਸਰੇ ਪਾਸੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਪਾਣੀਆਂ ਦਾ ਮਸਲਾ ਵੀ ਕਾਫੀ ਵੱਡਾ ਬਣਿਆ ਹੋਇਆ। ਸਿੰਧੂ ਜਲ ਸੰਧੀ ਨੂੰ ਲੈ ਕੇ ਭਾਰਤ ਵੱਲੋਂ ਉਹਨੂੰ ਸਸਪੈਂਡ ਕੀਤਾ ਗਿਆ ਉਸ ਸਮਝੌਤੇ ਨੂੰ, ਤੇ ਪਾਕਿਸਤਾਨ ਵਾਲੇ ਕਹਿੰਦੇ ਕਿ ਕਹਿ ਰਹੇ ਨੇ ਜੀ ਕਿ ਪਾਣੀ ਛੱਡੋ ਨਹੀਂ ਤਾਂ ਜੰਗ ਹੈ। ਇੱਧਰ ਪੰਜਾਬ ਦੇ ਮੁੱਖ ਮੰਤਰੀ ਤਾਂ ਇਹ ਵੀ ਕਹਿ ਚੁੱਕੇ ਨੇ ਕਿ ਜੇ ਉਹ ਪਾਣੀ ਇੱਧਰ ਆਉਂਦਾ ਤਾਂ ਸਾਤੋਂ ਚਾਹੇ ਮੱਧ ਪ੍ਰਦੇਸ਼ ਤੱਕ ਪਾਣੀ ਲੈ ਜਾਓ, ਜਿੱਥੇ ਤੱਕ ਮਰਜ਼ੀ ਲੈ ਜਾਓ। ਪਰ ਮੈਂ ਅੱਜ ਜਿਸ ਨੁਕਤੇ ਤੇ ਗੱਲ ਕਰਨ ਲੱਗਿਆ ਉਹ ਇਸ ਤੋਂ ਅਗਲੀ ਹੈ ਕਿ ਜਿਸ ਤਰ੍ਹਾਂ ਸਿੰਧੂ ਜਲ ਸੰਧੀ ਰਾਹੀਂ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਸਖਤ ਫੈਸਲਾ ਲਿਆ ਕਿ ਅਸੀਂ ਇਹ ਸਮਝੌਤਾ ਰੱਦ ਕਰਦੇ ਹਾਂ ਕਿ ਪਾਕਿਸਤਾਨ ਨੂੰ ਪਾਣੀ ਨਹੀਂ ਜਾਊਗਾ। ਬੇਸ਼ੱਕ ਹੜ੍ਹ ਵਾਲੇ ਮਾਮਲੇ 'ਚ ਪਾਕਿਸਤਾਨ ਵੱਲੋਂ ਲਗਾਤਾਰ ਕਹਿੰਦੇ ਅਪੀਲਾਂ ਜਾ ਰਹੀਆਂ ਨੇ, ਭਾਰਤ ਸਰਕਾਰ ਦਾ ਬੂਹਾ ਖੜਕਾ ਰਹੇ ਨੇ ਪਾਕਿਸਤਾਨ ਦੇ ਅਧਿਕਾਰੀ ਨੁਮਾਇੰਦੇ ਕਿ ਜੀ ਦੇਖੋ, ਜੇ ਤੁਸੀਂ ਇੱਕਦਮ ਪਾਣੀ ਛੱਡ ਦਿਓ ਸਾਡੇ ਨੁਕਸਾਨ ਬਹੁਤ ਹੁੰਦਾ, ਸਾਨੂੰ ਸੂਚਨਾ ਦਿਆ ਕਰੋ। ਉਹ ਕਹਿੰਦੇ ਵੀ ਜਦੋਂ ਤੱਕ ਰੱਦ ਹੈ ਸਮਝੌਤਾ ਤਦ ਤੱਕ ਤਾਂ ਅਸੀਂ ਇਹੀ ਕਰਾਂਗੇ, ਜੋ ਵੀ ਹੋ ਸਕਦਾ ਨਾ ਵੀ ਕਿਹਾ ਹੋਵੇ, ਪਰ ਇਹਦਾ ਅਰਥ ਇਹੀ ਹੈ। ਸੋ ਇਸ ਲਈ ਕਹਿੰਦੇ ਕਿ ਇੱਕ ਤਾਂ ਇਹ ਮਾਮਲਾ ਵੱਡਾ, ਪਰ ਕੀ ਇਸ ਮਸਲੇ ਦਾ ਦਬਾਅ ਬਣਾਉਣ ਲਈ ਜਾਂ ਚੀਨ ਆਪਣੀ ਧੌਂਸ ਜਤਾਉਣ ਲਈ ਭਾਰਤ ਦਾ ਪਾਣੀ ਬੰਦ ਕਰ ਸਕਦਾ? ਭਾਰਤ ਦੀ ਬੱਤੀ ਵੀ ਗੁੱਲ ਹੋ ਸਕਦੀ ਹੈ, ਭਾਰਤ ਦੀ ਬਿਜਲੀ ਵਾਲਾ ਪੈਦਾਵਾਰ ਤੇ ਵੀ ਅਸਰ ਪੈ ਸਕਦਾ। ਜੀ ਹਾਂ, ਮੈਂ ਗੱਲ ਕਰ ਰਿਹਾ ਬ੍ਰਹਮਪੁੱਤਰਾ ਦੀ। ਬ੍ਰਹਮਪੁੱਤਰਾ ਦੇ ਉੱਤੇ ਚੀਨ ਵੱਲੋਂ ਜਿਹੜਾ ਡੈਮ ਬਣਾਇਆ ਜਾ ਰਿਹਾ, ਉਹ ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੋਏਗਾ, ਤੇ ਉਹਦੇ ਨਾਲ ਉਸ ਡੈਮ ਬਣਨ ਨਾਲ ਹੇਠਾਂ ਨੂੰ ਜਿਹੜਾ ਕੁਦਰਤੀ ਬਹਾਅ ਰਾਹੀਂ ਪਾਣੀ ਭਾਰਤ 'ਚ ਹੋ ਕੇ ਆਉਂਦਾ ਹੈ, ਭਾਰਤ 'ਚ ਆਉਂਦਾ ਹੈ, ਬੰਗਲਾਦੇਸ਼ ਨੂੰ ਜਾਂਦਾ ਹੈ, ਕਹਿੰਦੇ ਸਿੱਧਾ ਉਹ 'ਤੇ ਅਸਰ ਪੈਣਾ। ਜੇ ਹੋਇਆ ਤਾਂ ਪਾਣੀ ਦੀ ਆਮਦ ਤਾਂ ਘਟਣੀ ਓ ਘਟਣੀ ਹੈ ਸਾਡੇ ਦਰਿਆਵਾਂ 'ਚ, ਕੁਦਰਤੀ ਵਾਹਨ ਦੇ ਤੌਰ ਦੇ ਉੱਤੇ ਜਿਹੜਾ ਮਤਲਬ ਪਹਿਲਾਂ ਤਾਂ ਖੇਤਰ ਦੇ ਕਬਜ਼ੇ ਨੂੰ ਲੈ ਕੇ ਵੀ ਚੀਨ ਵੱਲੋਂ ਹਰ ਵਾਰ ਪੰਗਾ ਲਿਆ ਜਾਂਦਾ ਹੈ। ਫਿਰ ਜੇਕਰ ਇਸ ਤਰ੍ਹਾਂ ਉਹ ਪਾਣੀ ਰੋਕਦਾ ਡੈਮ ਬਣਾ ਕੇ, ਜਿਹਦੇ ਉੱਤੇ ਕਹਿ ਰਹੇ ਨੇ ਕਿ ਚੌਦਾਂ ਪੰਦਰਾਂ ਲੱਖ ਕਰੋੜ ਤੱਕ ਦਾ ਖਰਚਾ ਆ ਰਿਹਾ, ਚੌਦਾਂ ਲੱਖ ਕਰੋੜ ਤੋਂ ਲੈ ਕੇ ਪੰਦਰਾਂ ਲੱਖ ਕਰੋੜ ਤੱਕ ਕਹਿੰਦੇ ਕਿ ਖਰਚਾ ਕਰਕੇ ਚੀਨ ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾਉਣ ਜਾ ਰਿਹਾ, ਜਿਹਦੇ ਰਾਹੀਂ ਉਹਨੇ ਬ੍ਰਹਮਪੁੱਤਰ ਵਾਲਾ ਉਹ ਪਾਣੀ ਜਿਹੜਾ ਭਾਰਤ 'ਚ ਵੀ ਆਉਂਦਾ ਤੇ ਬੰਗਲਾਦੇਸ਼ ਨੂੰ ਵੀ ਆਉਂਦਾ, ਉਹ ਰੋਕਣਾ। ਤੇ ਜੇ ਰੁਕਦਾ ਤਾਂ ਫਿਰ ਭਾਰਤ ਦੇ ਵਿੱਚ ਕੀ ਪਾਣੀ ਦੀ ਜਿਹੜਾ ਦਰਿਆਈ ਪਾਣੀ ਹੈ ਉਹਦੇ ਵਿੱਚ ਵੱਡੀ ਖੜੋਤ ਆ ਜਾਏਗੀ। ਇਕੱਲਾ ਉਹੀ ਨਹੀਂ, ਇਸ ਬ੍ਰਹਮਪੁੱਤਰਾ ਦੇ ਰਾਹੀਂ ਜਿਹੜਾ ਪਾਣੀ ਭਾਰਤ ਵਾਲੇ ਪਾਸੇ ਆਉਂਦਾ, ਉਸ ਪਾਣੀਆਂ ਦੇ ਉੱਤੇ ਜਿਹੜੇ ਸਾਡੇ ਹਾਈਡਲ ਪ੍ਰੋਜੈਕਟ ਲੱਗੇ ਹੋਏ ਨੇ ਬਿਜਲੀ ਪੈਦਾ ਕਰਨ ਵਾਲੇ, ਕਹਿੰਦੇ ਉਹ ਭਾਰਤ ਦੀ ਕੁੱਲ ਬਿਜਲੀ ਚੋਂ ਚਾਲੀ ਤੋਂ ਪੰਤਾਲੀ ਫੀਸਦ ਦੀ ਪੈਦਾਵਾਰ ਉਹੀ ਹੈ। ਤੇ ਜੇ ਕੁੱਲ ਬਿਜਲੀ ਦੀ ਪੈਦਾਵਾਰ ਚਾਲੀ ਪੰਤਾਲੀ ਫੀਸਦ ਦੀ ਉਹਦੀ ਹੈ, ਇਹਦਾ ਮਤਲਬ ਅੱਧੀ ਤਾਂ ਬਿਜਲੀ ਸਾਡੀ ਗੁੱਲ ਹੋ ਸਕਦੀ ਹੈ। ਕੀ ਚੀਨ ਇਸ ਖੇਡ ਤੱਕ ਜਾ ਰਿਹਾ? ਕੀ ਭਾਰਤ ਸਰਕਾਰ ਚੁੱਪ ਹੈ? ਕੀ ਕੇਂਦਰ ਸਰਕਾਰ ਕਿਸੇ ਫਿਕਰਮੰਦੀ 'ਚ ਹੈ, ਜਾਂ ਉਹਨੇ ਪਾਸਾ ਵੱਟ ਲਿਆ ਇਸ ਮਸਲੇ ਤੋਂ, ਜਾਂ ਇਹ ਪਾਕਿਸਤਾਨ ਵਾਲੇ ਪਹਿਲੂ ਤੇ ਦਬਾਅ? ਵੈਸੇ ਪਾਕਿਸਤਾਨ ਵਾਲਾ ਮਸਲਾ ਤਾਂ ਹੁਣ ਆਇਆ, ਪਹਿਲਗਾਮ ਹਮਲਾ ਤਾਂ ਹੁਣ ਹੋਇਆ, ਕਹਿੰਦੇ ਉੱਥੇ ਡੈਮ ਦੀ ਤਿਆਰੀ ਪਹਿਲਾਂ ਤੋਂ ਹੈ, ਪਹਿਲਾਂ ਵੀ ਇਹ ਸਮੇਂ ਸਮੇਂ ਖਬਰਾਂ ਚਰਚਾ ਚ ਆਈਆਂ, ਪਹਿਲਾਂ ਵੀ ਕਈ ਵਾਰ ਇੱਕ ਦੋ ਵਾਰ ਤੋਂ ਆਉਂਸ ਧਮਕੀਆਂ ਆਈਆਂ, ਪਰ ਕੁਝ ਇਸ ਨੂੰ ਕਾਊਂਟਰ ਵਜੋਂ ਦੇਖਦੇ ਨੇ ਕਿ ਪਾਕਿਸਤਾਨ ਦੇ ਹੱਕ 'ਚ ਭੁਗਤਦਾ ਚੀਨ ਇਹ ਦਬਾਅ ਬਣਾ ਰਿਹਾ ਭਾਰਤ ਤੇ। ਪਰ ਸਵਾਲ ਜੇ ਦਬਾਅ ਬਣਾਉਣ ਦਾ ਹੋਵੇ ਤਾਂ ਇੱਥੇ ਤਾਂ ਸਿੰਧੂ ਜਲ ਸੰਧੀ ਵਾਲਾ ਮਸਲਾ ਹੈ, ਪਰ ਉੱਥੇ ਜੇ ਡੈਮ ਬਣਾ ਕੇ ਤੁਸੀਂ ਫਿਰ ਮਤਲਬ ਤੁਸੀਂ ਮਰਜ਼ੀ ਹੈ ਤੁਹਾਡੇ ਤੇ, ਜਦੋਂ ਕਿ ਇੱਥੇ ਵੀ ਰਿਪੇਰੀਅਨ ਸਿਧਾਂਤ ਆ ਜਿਹੜੀ ਆਪਾਂ ਗੱਲ ਕਰਦੇ ਆਏ ਆ ਕਿ ਵੀ ਜੇ ਉਹਦੇ ਵਿੱਚੋਂ ਵੱਖਰਾ ਚੈਨਲਾਈਜ਼ ਕੱਢ ਕੇ ਕੱਢਿਆ ਜਾਵੇ ਕੁਛ, ਫਿਰ ਤਾਂ ਤੁਹਾਡਾ ਹੱਕ ਹੈ ਕਿ ਤੁਸੀਂ ਕਹੋ ਵੀ ਅਸੀਂ ਮਾਲਕ ਹਾਂ। ਪਰ ਜੇ ਕੁਦਰਤੀ ਵਹਿਣ ਆ ਜਿੱਥੋਂ ਜਿੱਥੋਂ ਉੱਥੋਂ ਉੱਥੋਂ ਤਾਂ ਉਹ ਮਾਲਕ ਨੇ, ਫਿਰ ਕੁਦਰਤੀ ਵਹਿ ਕੇ ਜੇ ਇੱਕ ਮੁਲਕ ਤੋਂ ਦੂਏ ਮੁਲਕ ਚ ਆ ਰਿਹਾ ਤਾਂ ਫਿਰ ਇੱਧਰ ਇਹ ਮਾਲਕ ਹੈ। ਇਸੇ ਤਰ੍ਹਾਂ ਫਿਰ ਪਾਕਿਸਤਾਨ ਵਾਲੇ ਪਾਸੇ ਅਗਲੇ ਕਹਿੰਦੇ ਅਸੀਂ ਮਾਲਕ ਹੈ, ਫਿਰ ਇੱਦਾਂ ਪਾਣੀ ਕਿਉਂ ਰੋਕਿਆ? ਸੋ ਮਾਲਕੀ ਨੂੰ ਲੈ ਕੇ ਵੀ ਸਵਾਲ ਹੈ ਤੇ ਮੁਲਕਾਂ ਦੇ ਹੱਕ ਨੂੰ ਲੈ ਕੇ ਵੀ ਸਵਾਲ ਹੈ, ਤੇ ਤਣਾਅ ਤੇ ਜੰਗ ਦਾ ਅਸਰ ਕੀ ਹੁਣ ਇਸ ਕਦਰ ਪਿਆ ਕਰੇਗਾ ਤੇ ਜਾਂ ਇਹ ਚੀਨ ਦੀ ਇੱਕ ਵੱਡੀ ਰਾਜਨੀਤਿਕ ਹੈ। ਪਰ ਜੋ ਵੀ ਹੋਵੇ, ਇਹ ਸੱਚਾਈ ਹੈ ਜੀ ਕਿ ਬ੍ਰਹਮਪੁੱਤਰਾ ਦੇ ਉੱਤੇ ਚੀਨ ਡੈਮ ਬਣਾਉਣ ਜਾ ਰਿਹਾ ਤੇ ਜੇਕਰ ਇਹ ਡੈਮ ਬਣਦਾ ਤਾਂ ਚੀਨ ਦੀ ਮਰਜ਼ੀ ਤੇ ਨਿਰਭਰ ਹੋ ਜਾਣਾ ਕਿ ਉਹਨੇ ਸਾਡੇ ਆਲੇ ਪਾਸੇ ਨੂੰ ਪਾਣੀ ਕਿੰਨਾ ਛੱਡਣਾ, ਕਿੰਨਾ ਨਹੀਂ ਛੱਡਣਾ ਵੀ ਹੈ ਜਾਂ ਨਹੀਂ। ਫਿਰ ਕੀ ਇਹ ਦੁਨੀਆ ਪੱਧਰ ਤੇ ਵੱਡਾ ਮੁੱਦਾ ਬਣੂਗਾ ਤੇ ਭਾਰਤ ਸਰਕਾਰ ਇਸ ਮਸਲੇ ਤੇ ਕਿਵੇਂ ਰਿਐਕਟ ਕਰੂਗੀ ਤੇ ਕਦੋਂ ਕਰਨਾ ਰਿਐਕਟ, ਇਹ ਵੀ ਸਵਾਲ ਖੜ੍ਹਾ ਹੈ। ਤੇ ਇਹਦਾ ਅਸਰ ਇਕੱਲਾ ਪਾਣੀਆਂ ਤੇ ਨਹੀਂ ਪੈਣਾ, ਨਾਲ ਦੀ ਨਾਲ ਸਾਡੀ ਬਿਜਲੀ ਪੈਦਾਵਾਰ ਤੇ ਪੈਣਾ, ਬੱਤੀ ਗੁੱਲ ਤੱਕ ਹੋਣ ਦਾ ਖਤਰਾ ਪੈਦਾ ਹੋ ਰਿਹਾ। ਇਹਦੇ ਉੱਤੇ ਗੰਭੀਰ ਮੰਥਨ ਦੀ ਲੋੜ ਹੈ। ਖਬਰਾਂ ਬੜੀ ਅਹਿਮ ਸੀ, ਮੈਨੂੰ ਲੱਗਿਆ ਕਿ ਅੱਜ ਪਾਣੀਆਂ ਦੇ ਮਸਲੇ ਤੇ ਅਸੀਂ ਸੂਬਾਈ ਮਸਲਾ ਤਾਂ ਅਕਸਰ ਛੂੰਹਦੇ ਹਾਂ, ਅੱਜ ਇਹ ਅੰਤਰਰਾਸ਼ਟਰੀ ਪਾਣੀ ਦਾ ਮੁੱਦਾ ਵੀ ਧਿਆਨ ਮੰਗ ਰਿਹਾ ਸੀ। ਚਲੋ ਜੀ, ਮੁੱਦਾ ਤਾਂ ਪੰਜਾਬ ਦੇ ਵਿੱਚ ਅਨਮੋਲ ਗਗਨ ਮਾਨ ਵਾਲਾ ਖਾਸਾ ਭਖਿਆ ਆ। ਸ਼ਨੀ ਐਤਵਾਰ ਦੇ ਦਿਨਾਂ 'ਚ ਅਨਮੋਲ ਗਗਨ ਮਾਨ ਦਾ ਮਾਮਲਾ ਇਸ ਕਦਰ ਚੱਲਿਆ ਕਿ ਲਓ ਜੀ ਪਟਾਕਾ ਪੈ ਗਿਆ ਆਮ ਆਦਮੀ ਪਾਰਟੀ 'ਚ ਤਾਂ। ਲਓ ਜੀ, ਖਰੜ ਹਲਕੇ ਤੋਂ ਐਮ ਐਲ ਏ ਨੇ ਅਸਤੀਫਾ ਦੇਤਾ। ਖਰੜ ਹਲਕਾ ਉਹ ਹੈ ਜਿੱਥੋਂ ਲੰਘੇ ਦਿਨੀ ਰਣਜੀਤ ਸਿੰਘ ਗਿੱਲ, ਗਿਲਕੋ ਵੈਲੀ ਵਾਲੇ, ਉਹਨਾਂ ਨੇ akali dal ਛੱਡਿਆ ਤੇ ਇੱਧਰ ਅਗਲੇ ਦਿਨ ਖਬਰ ਇਹ ਆ ਗਈ ਕਿ ਆਮ ਆਦਮੀ ਪਾਰਟੀ ਦੀ ਐਮ ਐਲ ਏ ਤੇ ਸਾਬਕਾ ਮੰਤਰੀ ਰਹੀ ਅਨਮੋਲ ਗਗਨ ਮਾਨ ਨੇ ਐਮ ਐਲ ਏ ਸ਼ਿਪ ਤੋਂ ਅਸਤੀਫਾ ਦੇਤਾ ਤੇ ਕਹਿਤਾ ਸਪੀਕਰ ਸਾਹਿਬ ਮੇਰਾ ਅਸਤੀਫਾ ਸਵੀਕਾਰ ਕਰੋ, ਤੇ ਨਾਲੇ ਉਹਨੇ ਕਹਿਤਾ ਕਿ ਮੈਂ ਸਿਆਸਤ ਤੋਂ ਦੂਰ ਹੁੰਦੀ ਹਾਂ। ਹੁਣ ਲੋਕ ਇਸ ਕਨੈਕਸ਼ਨ ਨੂੰ ਵੀ ਜੋੜ ਕੇ ਦੇਖਣ ਲੱਗ ਪਏ ਕਿ ਕੀ ਇਹ ਜ਼ਿਮਨੀ ਚੋਣ ਵਾਲੀ ਗੱਲ ਜਾਊਗੀ ਜੀ, ਰਣਜੀਤ ਸਿੰਘ ਗਿੱਲ ਉੱਧਰ ਜਾਣਗੇ ਜੀ। ਕੋਈ ਕਹਿੰਦਾ ਵੀ ਰਾਜ ਸਭਾ ਵੀ ਭੇਜ ਸਕਦੇ, ਕੋਈ ਕਹਿੰਦਾ ਕਿ ਨਹੀਂ ਉਹਦਾ ਬੀਜੇਪੀ ਵਾਲੇ ਪਾਸੇ ਜਾਂ ਕਾਂਗਰਸ ਵਾਲੇ ਪਾਸੇ। ਪਰ ਆਹ ਘਟਨਾ ਇਕੱਠੀ ਜੋੜਨ ਕਰਕੇ ਇਹ ਚਰਚਾ ਵੀ ਆਈ। ਪਰ ਮੈਂ ਜਿਹੜੀ ਗੱਲ ਕਰ ਰਿਹਾ, ਖਰੜ ਹਲਕਾ ਉਹ ਹੈ ਜਿੱਥੋਂ ਪਹਿਲਾਂ ਪੱਤਰਕਾਰੀ ਖੇਤਰ ਨਾਲ ਸੰਬੰਧਿਤ ਵੱਡਾ ਨਾਮ ਕੰਵਰ ਸੰਧੂ ਹੋਰੀ ਆਮ ਆਦਮੀ ਪਾਰਟੀ ਤੋਂ ਐਮ ਐਲ ਏ ਬਣੇ ਸੀ, ਉਹ ਵੀ ਲਗਭਗ ਸਿਆਸੀ ਬੇੜੇ ਚੋਂ ਬਾਹਰ ਚਲੇ ਗਏ। ਤੇ ਇੱਥੋਂ ਹੁਣ ਕਲਾਕਾਰ ਵਜੋਂ ਅਨਮੋਲ ਗਗਨ ਮਾਨ ਮੈਂ ਮਤਲਬ ਲਿਆਂਦਾ ਤੇ ਇਸ ਖੇਤਰ ਨੂੰ ਚੁਣਿਆ, ਸੇਫ ਮੰਨਿਆ ਜਾਂਦਾ ਇਸ ਖੇਤਰ ਨੂੰ ਜੀ, ਕਿ ਅਗਲੇ ਕਹਿੰਦੇ ਵੀ ਕੋਈ ਬਾਹਰੋਂ ਵਸੋਂ ਬਹੁਤ ਹੈ, ਕੋਈ ਇਸ ਲਈ ਕੋਈ ਚੱਕਰ ਨਹੀਂ, ਇੱਥੇ ਲੜਾਓ ਜੀ ਤੇ ਜਿਤਾਓ ਜੀ। ਚਲੋ ਜੀ, ਬੀਬੀ ਜਿੱਤ ਗਈ, ਮੰਤਰੀ ਵੀ ਬਣੀ। ਪਰ ਕਹਿੰਦੇ ਕਿ ਹਾਈ ਕਮਾਂਡ ਨਾਲ, ਸਰਕਾਰ ਨਾਲ ਉਹਦਾ ਉਹ ਤਾਲਮੇਲ ਨਹੀਂ ਬੈਠਿਆ। ਉੱਧਰੋਂ ਤਾਂ ਗੱਲਾਂ ਤਾਂ ਐਮ ਐਸ ਪੀ ਪੰਜ ਮਿੰਟ 'ਚ ਦੇਣ ਦੀਆਂ ਕਰਦੀ ਸੀ, ਉਹ ਖੂਬ ਚੱਲੀ, ਪਰ ਹੁਣ ਇੱਧਰੋਂ ਵੀ ਗਏ। ਹੁਣ ਜਦੋਂ ਅਸਤੀਫਾ ਆਇਆ ਤੇ ਕਹਿੰਦੇ ਕਿ ਪਾਰਟੀ ਪੱਧਰ ਤੇ ਲਗਭਗ ਇਹ ਸੀਗਾ ਕਿ ਕੋਈ ਗੱਲ ਨਹੀਂ ਜੀ, ਆ ਗਿਆ ਤਾਂ ਦੇਖਾਂਗੇ, ਜਿਵੇਂ ਚੋਣ ਕਰਾ ਲਾਂਗੇ, ਕੁਛ ਨਹੀਂ। ਪਰ ਕਹਿੰਦੇ ਕਿ ਵਿਰੋਧੀਆਂ ਨੇ ਇਸ ਨੂੰ ਮੁੱਦਾ ਬਣਾਇਆ, ਸੋਸ਼ਲ ਮੀਡੀਆ ਤੇ ਗੱਲਾਂ ਚੱਲੀਆਂ ਤੇ ਇਹ ਫਿਕਰ ਪਿਆ ਆਮ ਆਦਮੀ ਪਾਰਟੀ ਨੂੰ ਕਿ ਕਿਤੇ ਅਨਮੋਲ ਗਗਨ ਮਾਨ ਦਾ ਅਸਤੀਫਾ ਜੇ ਕਬੂਲ ਹੋ ਗਿਆ, ਇਹ ਵਿਵਾਦ ਬੜਾ ਹੋ ਗਿਆ, ਤਾਂ ਹੋਰ ਐਮ ਐਲ ਏ ਜਿਹੜੇ ਅੰਦਰੋਂ ਭਰੇ ਪੀਤੇ ਬੈਠੇ ਨੇ, ਜਿਨ੍ਹਾਂ ਦੀ ਕਿਤੇ ਸੁਣਵਾਈ ਨਹੀਂ, ਕਿਤੇ ਪੁੱਛਗਿੱਛ ਨਹੀਂ, ਕਿਤੇ ਉਹ ਵੀ ਰਿਐਕਟ ਕਰਨਾ ਸ਼ੁਰੂ ਕਰ ਦੇਣ, ਇਸ ਲਈ ਇਹਨੂੰ ਮਨਾਓ।
ਤੇ ਕਹਿੰਦੇ ਜੀ ਇੱਕ ਡੇਢ ਦਿਨ ਤਾਂ ਪਹੁੰਚ ਪਰੋਚ ਨੂੰ ਲੱਗ ਗਿਆ, ਨਾ ਫੋਨ ਚੱਕੇ, ਨਾ ਸੰਪਰਕ ਕਰੇ, ਨਾ ਕਿਸੇ ਨੂੰ ਮਿਲੇ ਗਿਲੇ। ਫਿਰ ਆਖਰ ਜੀ ਕਹਿੰਦੇ ਜੀ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੇ ਪ੍ਰਧਾਨ ਸਾਹਿਬ ਦੀ ਡਿਊਟੀ ਲਾਤੀ ਤੇ ਅਮਨ ਅਰੋੜਾ ਨੇ ਫਿਰ ਗੱਡੀ ਘਰੇ ਪਹੁੰਚਾ ਲਈ। ਤੇ ਘੰਟਾ ਸਵਾ ਘੰਟਾ ਕਹਿੰਦੇ ਜੀ ਬੈਠਕ ਹੋਈ ਤੇ ਬੈਠਕ ਤੋਂ ਬਾਅਦ ਆ ਗਿਆ ਜੀ ਕਿ ਅਨਮੋਲ ਗਗਨ ਮਾਨ ਜੀ ਨੇ ਅਸਤੀਫਾ ਵਾਪਸ ਲੈ ਲਿਆ ਤੇ ਪਾਰਟੀ ਲਈ ਕੰਮ ਕਰਨਗੇ। ਚਲੋ ਇਹ ਤਾਂ ਹੁਣ ਅਨਮੋਲ ਗਗਨ ਮਾਨ ਜਾਣਨ ਕਿ ਉਹਨਾਂ ਦਾ ਰੋਸਾ ਸਿਆਸਤ ਤੋਂ ਮਨ ਭਰ ਗਿਆ ਸੀ ਜਾਂ ਸੱਚੀ ਸਿਆਸਤ ਨਹੀਂ ਹੋ ਰਹੀ ਸੀ ਇਸ ਲਈ ਸੀ, ਜਾਂ ਉਹਨਾਂ ਤੋਂ ਜਿੱਦਾਂ ਦਾ ਮੰਤਰੀ ਦਾ ਅਹੁਦਾ ਲਿਆ ਉਹ ਮਸਲਾ ਸੀ, ਜਾਂ ਇਸ ਖੇਤਰ 'ਚ ਜਿਹੜਾ ਕਾਰੋਬਾਰ ਚੱਲਦੇ ਆ ਜਿਹੇ ਜਿਹੇ ਲੈਣ ਦੇਣ ਜੇ ਉਹ ਉਹਦਾ ਕੋਈ ਲੈਣ ਦੇਣ ਦਾ ਕਿਸੇ ਨਾਲ ਵਿਗਾੜ ਪੈ ਗਿਆ ਸੀ ਕੋਈ ਆਪਸ 'ਚ, ਇਹਨਾਂ ਤੇ ਕੋਈ ਸਵਾਲ ਆ ਰਿਹਾ ਸੀ ਇਹ ਹੈ, ਜਾਂ ਆਉਂਦੇ ਸਮੇਂ 'ਚ ਵੀ ਇਹ ਮੁੱਦਾ ਬਣਨਾ, ਇਹ ਸਾਰੇ ਮਸਲੇ ਨਾਲੇ ਫਿਲਹਾਲ ਦਫਨ ਹੋ ਗਏ। ਹਾਂ, ਪਰ ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਵਿਵਾਦ ਨੇ ਇੱਕ ਵਾਰ ਫਿਰ ਕਲਾਕਾਰੀ ਖੇਤਰ ਵਾਲੇ ਸਿਆਸਤਦਾਨਾਂ ਦੀ ਚਰਚਾ ਛੇੜਤੀ ਕਿ ਬਈ ਕਲਾਕਾਰੀ ਖੇਤਰ ਦੇ ਵਿੱਚ ਨਾਮਵਰ ਲੋਕ ਜਿਹੜੇ ਨਾਮ ਨਾਲ ਖੱਟਿਆ ਹੁੰਦਾ ਜਿਨ੍ਹਾਂ ਨੇ, ਜਿਨ੍ਹਾਂ ਦੀ ਪਹਿਚਾਣ ਹੁੰਦੀ ਹੈ, ਰੁਤਬਾ ਹੁੰਦਾ ਹੈ, ਹੈਂ ਇੱਕ ਫੈਨ ਫੋਲੋਇੰਗ ਹੁੰਦੀ ਹੈ, ਲੋਕ ਪ੍ਰਸ਼ੰਸਕ ਹੁੰਦੇ ਨੇ, ਉਪਾਸਕ ਤੱਕ ਬਣ ਜਾਂਦੇ ਨੇ, ਹੈ ਨਾ, ਉਹੀ ਮਤਲਬ ਲੱਟੂ ਹੋਏ ਰਹਿੰਦੇ ਨੇ, ਉਹ ਲੋਕਾਂ ਦੇ ਰਾਹੀਂ ਫਿਰ ਕਹਿੰਦੇ ਸਿਆਸੀ ਪਾਰਟੀਆਂ ਉਹ ਭਾਵਨਾਵਾਂ ਨੂੰ ਕੈਸ਼ ਕਰਨ ਲਈ ਇਹੋ ਜਿਹੇ ਕਲਾਕਾਰਾਂ ਨੂੰ, ਸਿੰਗਰਾਂ ਨੂੰ, ਫਿਲਮੀ ਅਦਾਕਾਰਾਂ ਨੂੰ, ਬਾਲੀਵੁੱਡ ਬਾਲੀਵੁੱਡ ਵਾਲਿਆਂ ਨੂੰ ਤਾਰਦੀ ਰਹਿੰਦੀ ਹੈ। ਤੇ ਪੰਜਾਬ 'ਚ ਜਦੋਂ ਮੈਂ ਹਿਸਾਬ ਲਾ ਕੇ ਦੇਖਿਆ, ਇਹ ਗਿਣਤੀ ਤਾਂ ਬਾਈ ਦਰਜਨ ਤੋਂ ਉੱਪਰ ਜਾਂਦੀ ਹੈ। ਮਤਲਬ ਮੋਟੀ ਮੋਟੀ ਜੇ ਆਪਾਂ ਵੈਸੇ ਕੈਟਾਗਰੀ ਵਾਈਜ਼ ਤਾਂ ਕਿੰਨੇ ਹੀ ਕਲਾਕਾਰ ਹੋਣਗੇ, ਆਪਾਂ ਮੋਟਾ ਮੋਟਾ ਲਾਇਆ, ਮੈਂ ਦੇਖ ਰਿਹਾ ਸੀ ਕਿ ਸਭ ਤੋਂ ਵੱਡਾ ਜੇ ਕਲਾਕਾਰੀ ਖੇਤਰ 'ਚੋਂ ਆ ਕੇ ਕਿਸੇ ਨੇ ਰੁਤਬਾ ਮਾਣਿਆ ਤਾਂ ਉਹ ਭਗਵੰਤ ਸਿੰਘ ਮਾਨ। ਭਗਵੰਤ ਮਾਨ ਹੋਰੀ ਕਮੇਡੀ ਕਲਾਕਾਰੀ ਤੋਂ ਹੋ ਕੇ, ਸਟੇਜ ਕਲਾਕਾਰੀ ਤੋਂ, ਟੈਲੀਵਿਜ਼ਨ ਕਲਾਕਾਰੀ ਤੋਂ ਹੋ ਕੇ, ਲਾਫਟਰ ਚੈਲੰਜ 'ਚੋਂ ਹੁੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚੇ। ਜੈ ਲਲਿਤਾ ਵੀ ਅਜਿਹਾ ਨਾਮ ਰਹੀ ਆ। ਸੋ ਇੱਧਰ ਭਗਵੰਤ ਮਾਨ ਹੋਰੀ ਬੇਸ਼ੱਕ ਸਫ਼ਰ ਸ਼ੁਰੂ ਕੀਤਾ ਪੀਪੀਪੀ ਤੋਂ, ਭਗਵਾਨ ਮਨਪ੍ਰੀਤ ਬਾਦਲ ਹੋਰਾਂ ਦੀ ਪਾਰਟੀ ਤੋਂ, ਬੀਬੀ ਭੱਠਲ ਸਾਹਮਣੇ ਚੋਣ ਵੀ ਲੜੀ, ਨਹੀਂ ਜਿੱਤ ਸਕੇ, ਹਾਰ ਗਏ, ਹੈ ਨਾ, ਦੋ ਹਜ਼ਾਰ ਬਾਰਾਂ 'ਚ। ਪਰ ਉਹ ਤੋਂ ਬਾਅਦ ਦੋ ਹਜ਼ਾਰ ਚੌਦਾਂ 'ਚ ਐਮਪੀ, ਦੋ ਹਜ਼ਾਰ ਉੱਨੀ 'ਚ ਐਮਪੀ ਤੇ ਫਿਰ ਐਮਐਲਏ ਬਣੇ ਵੀਹ ਸੌ ਬਾਈ 'ਚ ਤੇ ਫਿਰ ਮੁੱਖ ਮੰਤਰੀ। ਸੋ ਸਭ ਤੋਂ ਵੱਧ ਜੇਕਰ ਕਿਸੇ ਨੇ ਕਲਾਕਾਰੀ ਖੇਤਰ 'ਚੋਂ ਖੱਟਿਆ ਤਾਂ ਸਿਆਸਤ 'ਚ ਆ ਕੇ ਭਗਵੰਤ ਮਾਨ ਨੇ ਖੱਟਿਆ। ਇਸੇ ਕਤਾਰ 'ਚ ਮੈਂ ਵਿਨੋਦ ਖੰਨੇ ਨੂੰ ਵੀ ਦੇਖਦਾ। ਮੈਂ ਪੰਜਾਬ ਦੇ ਸਿਆਸਤ ਦੇ ਨੇੜੇ ਤੇੜੇ ਰੱਖ ਕੇ ਗੱਲ ਕਰ ਰਿਹਾ। ਵਿਨੋਦ ਖੰਨਾ ਬੀਜੇਪੀ ਦੀ ਟਿਕਟ ਤੇ ਆ ਕੇ ਚੋਣ ਲੜਦੇ ਨੇ ਉੱਨੀ ਸੌ ਅਠਾਨਵੇਂ 'ਚ ਤੇ ਐਮਪੀ ਬਣ ਜਾਂਦੇ ਨੇ, ਪਰ ਉਹ ਸਰਕਾਰ ਨਹੀਂ ਚੱਲਦੀ। ਉੱਨੀ ਸੌ ਨੜਿਨਵੇਂ 'ਚ ਫਿਰ ਚੋਣਾਂ ਹੁੰਦੀਆਂ ਨੇ, ਫਿਰ ਐਮਪੀ ਬਣਦੇ ਨੇ, ਫਿਰ ਦੋ ਹਜ਼ਾਰ ਚਾਰ 'ਚ ਫਿਰ ਐਮਪੀ ਬਣਦੇ ਨੇ, ਹੈ ਨਾ, ਪਰ ਉਹ ਤੋਂ ਬਾਅਦ ਚੋਣ ਹਾਰ ਜਾਂਦੇ ਨੇ ਤੇ ਦੋ ਹਜ਼ਾਰ ਚੌਦਾਂ 'ਚ ਦੁਬਾਰਾ ਮੌਕਾ ਮਿਲਦਾ। ਚਾਰ ਵਾਰ ਮੈਂਬਰ ਪਾਰਲੀਮੈਂਟ ਚੁਣੇ ਗਏ, ਤਿੰਨ ਕਾਰਜਕਾਲ ਆਪਾਂ ਲਗਭਗ ਪੂਰੇ ਮੰਨੀਏ ਜੇ। ਸੋ ਇਸ ਤਰ੍ਹਾਂ ਉਹ ਫਿਰ ਉਹਨਾਂ ਦਾ ਦੇਹਾਂਤ ਹੁੰਦਾ ਤੇ ਪਤਨੀ ਜਿਮਨੀ ਚੋਣ ਲੜਦੀ ਨਹੀਂ ਜਿੱਤ ਸਕੀ। ਮੁਹੰਮਦ ਸਦੀਕ ਵੀ ਇਹਨਾਂ ਇਸ ਕਤਾਰ 'ਚ ਤੁਸੀਂ ਰੱਖ ਸਕਦੇ ਹੋ, ਜਿਹੜੇ ਸਫਲ ਸਿਆਸਤਦਾਨ ਹੋਏ ਕਲਾਕਾਰੀ ਦੇ ਵਿੱਚ ਆ ਕੇ, ਹੈ ਨਾ। ਮਤਲਬ ਮੁਹੰਮਦ ਸਦੀਕ ਹੋਰਾਂ ਦਾ ਨਾਮ ਜਿਹੜੇ ਦੇਸੀ ਖਾੜਿਆਂ ਦੇ ਲਈ, ਹੈ ਨਾ, ਉਸ ਲੋਕ ਗੀਤ, ਲੋਕ ਬੋਲੀਆਂ ਤਰੀਕੇ ਨਾਲ ਲੋਕ ਕਥਾਵਾਂ ਦੇ ਤੌਰ 'ਤੇ ਗਾਉਣ ਵਾਲਿਆਂ 'ਚ ਉਹਨਾਂ 'ਚ ਗਿਣਿਆ ਜਾਂਦਾ। ਸੋ ਮੁਹੰਮਦ ਸਦੀਕ ਨੇ ਪਹਿਲਾਂ ਐਮ ਐਲ ਏ ਦੀ ਚੋਣ ਲੜੀ, ਜਿੱਤੇ, ਫਿਰ ਐਮ ਪੀ ਦੀ ਚੋਣ ਲੜੀ, ਉਹ ਵੀ ਜਿੱਤੇ, ਅਤੇ ਹੁਣ ਵੀ ਸਿਆਸਤ 'ਚ ਸਰਗਰਮ ਤਾਂ ਹੈਗੇ। ਦੋ ਹਜ਼ਾਰ ਬਾਰਾਂ 'ਚ ਐਮ ਐਲ ਏ, ਦੋ ਹਜ਼ਾਰ ਉੱਨੀ 'ਚ ਐਮ ਪੀ। ਅਤੇ ਇਸੇ ਤਰ੍ਹਾਂ ਇਸ ਖੇ ਇਸ ਖੇਤਰ ਦੇ ਵਿੱਚ ਜੇ ਮੈਂ ਪੰਜਾਬ ਦੀ ਰਾਜਧਾਨੀ ਦੀ ਗੱਲ ਕਰਾਂ ਤਾਂ ਕਿਰਨ ਖੇਰ ਵੀ ਇਸ ਘੇਰੇ 'ਚ ਆਉਂਦੇ ਆ। ਕਿਰਨ ਖੇਰ ਲਗਾਤਾਰ ਦੋ ਵਾਰ ਮੈਂਬਰ ਪਾਰਲੀਮੈਂਟ ਬਣੇ। ਬੇਸ਼ੱਕ ਦੂਈ ਵਾਰ ਨਰਿੰਦਰ ਮੋਦੀ ਨੇ ਆਪਣੇ ਨਾਂ 'ਤੇ ਵੋਟਾਂ ਮੰਗੀਆਂ ਸੀ, ਕਿਰਨ ਖੇਰ ਦੇ ਨਹੀਂ ਤੇ ਨਹੀਂ ਮੰਗੀਆਂ, ਜਦੋਂ ਕਿ ਪਹਿਲੀ ਵਾਰ ਵੀ ਉਹਨਾਂ ਨੂੰ ਚੁਣੌਤੀ ਖਾਸੀ ਭਰਵੀਂ ਮਿਲੀ ਸੀ, ਉਹ ਜਦੋਂ ਉਹ ਕੁੜੀ ਲੜਨ ਆਉਂਦੀ ਹੈ ਇੱਥੋਂ ਗੁਲਪਨਾਗ। ਸੋ ਕਿਰਨ ਖੇਰ ਦੋ ਹਜ਼ਾਰ ਚੌਦਾਂ 'ਚ ਵੀ, ਦੋ ਹਜ਼ਾਰ ਉੱਨੀ 'ਚ ਵੀ ਲਗਾਤਾਰ ਦੋ ਵਾਰ ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਬਣੇ। ਬੇਸ਼ੱਕ ਚੰਡੀਗੜ੍ਹ ਦਾ ਕੁਛ ਸਵਾਰਿਆ ਜਾਂ ਨਹੀਂ ਸਵਾਰਿਆ, ਇੱਥੇ ਸਰਗਰਮੀ ਨਾਲ ਕੰਮ ਕੀਤਾ ਜਾਂ ਨਹੀਂ ਕੀਤਾ, ਜਾਂ ਮਤਲਬ ਕਿ ਸਿਰਫ ਆਪਣਾ ਮਤਲਬ ਕਿ ਠੀਕ ਆ ਕਲਾਕਾਰੀ ਦੇ ਨਾਤੇ ਹੀ ਚੱਲਿਆ ਕੰਮ, ਜੋ ਵੀ ਹੋਵੇ, ਪਰ ਦੋ ਵਾਰ ਮੈਂਬਰ ਪਾਰਲੀਮੈਂਟ ਇਸ ਖੇਤਰ 'ਚ ਆ ਕੇ। ਹੰਸਰਾਜ ਹੰਸ ਨੇ ਗੋਡੇ ਘਸਾ ਕੇ ਖਾਸਾ ਦਿੱਲੀ ਜਾ ਕੇ ਫਿਰ ਕੁਰਸੀ ਮਿਲੀ। Akali dal ਤੋਂ ਸਿਆਸਤ ਸ਼ੁਰੂ ਕੀਤੀ, ਹੈਂ, ਮਤਲਬ ਕਿ ਬੜੇ ਇਨਾਮ ਨੂੰ ਵੀ ਖੱਟੇ, ਨਾਮ ਵੀ ਬਹੁਤ ਸੀ, ਦੌਰ ਵੀ ਸਿਖਰ ਦਾ ਸੀ, ਪਰ ਇਹ ਸਿਆਸੀ ਲਾਲਸਾ ਕਈ ਵਾਰ ਖਿੱਚ ਲਿਆਉਂਦੀ ਆ। ਅਤੇ ਜਨਾਬ ਦੋ ਹਜ਼ਾਰ ਨੌ ਦੇ ਵਿੱਚ Akali dal 'ਚ ਆ ਗਏ, ਚੋਣ ਵੀ ਲੜ ਲਈ, ਚੋਣ ਹਾਰ ਗਏ, ਕਾਂਗਰਸ ਦਾ ਰੁਖ ਕਰ ਲਿਆ ਹੈਂ, ਅਤੇ ਕਾਂਗਰਸ ਦਾ ਰੁਖ ਕੀ ਕਰ ਲਿਆ, ਉਸੇ ਵਾਰ ਕਾਂਗਰਸ 'ਚ ਗਏ ਅਤੇ ਨਾਲ ਹੀ ਫਿਰ ਚੰਦ ਮਹੀਨਿਆਂ ਬਾਅਦ ਬੀਜੇਪੀ ਚਲੇ ਗਏ, ਅਤੇ ਫਿਰ ਦੋ ਹਜ਼ਾਰ ਉੱਨੀ 'ਚ ਦਿੱਲੀ ਤੋਂ ਜਾ ਕੇ ਚੋਣ ਵੀ ਲੜ ਲਈ ਹੈਂ ਅਤੇ ਮੈਂਬਰ ਪਾਰਲੀਮੈਂਟ ਵੀ ਬਣ ਗਏ। ਪਰ ਹੁਣ ਉਹਨਾਂ ਨੇ ਇਸ ਵਾਰ ਦੀ ਚੋਣ ਪੰਜਾਬ ਤੋਂ ਲੜਾਤੀ ਅਤੇ ਵੀ ਪੰਜਵਾਂ ਨੰਬਰ ਆਇਆ, ਜ਼ਮਾਨਤ ਤੱਕ ਜ਼ਬਤ ਹੋਈ। ਸੋ ਹੰਸਰਾਜ ਹੰਸ ਦੇ ਖਾਸੀ ਘਸਾਈ ਤੋਂ ਬਾਅਦ ਇੱਕ ਵਾਰ ਐਮ ਪੀ ਦਾ ਬਣੇ, ਪਰ ਦੂਈ ਵਾਰ ਚੋਣ ਹਾਰ ਗਏ। ਇਸ ਲਈ ਇਹ ਹੁਣ ਤੁਸੀਂ ਤੈਅ ਕਰਨਾ ਕਿ ਇਹਨੂੰ ਸਫਲ ਕਲਾਕਾਰ ਤੋਂ ਸਿਆਸਤਦਾਨ ਮੰਨਣਾ ਜਾਂ ਨਹੀਂ ਮੰਨਣਾ। ਇਹ ਵੀ ਨਾ। ਹਾਂ, ਸੰਨੀ ਦਿਓਲ ਵੀ, ਸੰਨੀ ਦਿਓਲ ਉਸ ਉਸ ਨਾਮ 'ਚ ਆਉਂਦਾ ਜਿਹੜਾ ਸਿਆਸਤ 'ਚ ਆਇਆ, ਚੋਣ ਜਿੱਤੀ ਅਤੇ ਸਿਆਸਤ ਸਮਝ ਲਓ ਛੱਡਤੀ। ਮਤਲਬ ਮੂਰਖ ਬਣਾਏ ਪੰਜਾਬ ਦੇ ਲੋਕ, ਗੁਰਦਾਸਪੁਰ ਹਲਕੇ ਦੇ ਲੋਕ ਜਿਹੜੇ ਜਿਤਾ ਬੈਠੇ ਸੰਨੀ ਦਿਓਲ ਨੂੰ, ਮੁੜ ਕੇ ਨਾ ਪੰਜਾਬ ਦਾ ਰੁੱਖ, ਨਾ ਉਸ ਹਲਕੇ ਦਾ ਕੋਈ ਫਿਕਰ। ਹਾਂ, ਮੈਂ ਆਹ ਕਰਾ ਦੂੰਗਾ ਜੀ, ਉਹ ਕਰਾ ਦੂੰਗਾ, ਮੈਂ ਸੰਸਦ 'ਚ ਮੁੱਦਾ ਚੁੱਕਿਆ, ਮੈਂ ਆਹ ਕੀਤਾ। ਕਿਹੜਾ ਮੁੱਦਾ ਤੇ ਕਿਹੜੀ ਸੰਸਦ, ਨਾ ਸੰਸਦ 'ਚ ਲੱਭੇ ਨਾ ਕੁਛ ਲੱਭੇ। ਠੀਕ ਹੈ, ਕੁਝ ਕਾਗਜ਼ ਪੱਤਰੀ ਕੰਮ ਹੋਏ ਹੋਣ, ਵੱਖਰੀ ਗੱਲ ਹੈ, ਪਰ ਸਰਗਰਮੀ ਤੌਰ ਦੇ ਉੱਤੇ ਹਲਕੇ ਦੇ ਲੋਕਾਂ ਨਾਲ ਰਾਬਤਾ ਵੀ ਨਹੀਂ ਰਿਹਾ ਅਤੇ ਉਸ ਤਰ੍ਹਾਂ ਦੀ ਸਿਆਸਤ ਵੀ ਨਹੀਂ ਰਹੀ। ਦੋ ਹਜ਼ਾਰ ਉੱਨੀ 'ਚ ਬੀਜੇਪੀ ਵੱਲੋਂ ਗੁਰਦਾਸਪੁਰ ਤੋਂ ਚੋਣ ਲੜੀ ਅਤੇ ਉਹਨੂੰ ਵੀ ਲੋਕ ਕਈ ਤਰੀਕਿਆਂ ਕਰਨ ਨਾਲ ਕਹਿੰਦੇ ਨੇ ਕਿ ਕਿਉਂ ਲੜੀ ਸੀ ਜੀ, ਆਹ ਸੀ ਜੀ, ਲੋਨ ਦਾ ਮਸਲਾ ਸੀ ਜੀ, ਫਲਾਣਾ ਸੀ ਜੀ, ਕਰਜ਼ਾ ਸੀ। ਪਰ ਉਹ ਤੋਂ ਬਾਅਦ ਉਹ ਲਗਭਗ ਸਿਆਸਤ ਤੋਂ ਦੂਰ ਹੋ ਗਿਆ।
ਹਾਂ, ਜੇ ਮੈਂ ਪੰਜਾਬ ਦੇ ਸਥਾਨਕ ਕੁਝ ਨਾਮਾਂ ਦੇ ਹਵਾਲੇ ਨਾਲ ਗੱਲ ਵੀ ਕਰਾਂ ਤਾਂ ਗੁਰਪ੍ਰੀਤ ਘੁੱਗੀ ਬਹੁਤ ਵੱਡਾ ਨਾਮ ਰਿਹਾ। ਕਲਾਕਾਰੀ ਦੇ ਖੇਤਰ ਦੇ ਨਾਲ ਨਾਲ ਆਮ ਲੋਕਾਂ ਦੇ ਵਿੱਚ ਗੁਰ ਗੁਰਪ੍ਰੀਤ ਘੁੱਗੀ ਹੋਰਾਂ ਦੀ ਸ਼ਾਖ ਬੜੀ ਉਸਾਰੂ ਤੇ ਪੰਜਾਬ ਚਿੰਤਕ ਵਜੋਂ ਵੀ ਬਣੀ, ਪਰ ਸਿਆਸੀ ਵਿਹੜੇ 'ਚੋਂ ਵੀ ਟਾਪੜਾ ਖਾ ਗਏ। ਆਮ ਆਦਮੀ ਪਾਰਟੀ 'ਚ ਆਏ, ਬੜੀ ਤੇਜ਼ੀ ਨਾਲ ਪੰਜਾਬ ਦੇ ਕਨਵੀਨਰ ਬਣ ਗਏ, ਮੁਖੀ ਬਣ ਗਏ, ਹੈ ਨਾ, ਸਾਰਾ ਕੁਝ ਮਿਲ ਗਿਆ। ਪਰ ਜਦੋਂ ਚੋਣ ਲੜੇ, ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣ ਲੜੇ ਸੀ, ਚੋਣ ਹਾਰ ਗਏ। ਆਪਣੇ ਜੱਦੀ ਖੇਤਰ ਬਟਾਲੇ ਤੋਂ ਲੜੇ, ਨਹੀਂ ਜਿੱਤ ਸਕੇ। ਉਹ ਤੋਂ ਬਾਅਦ ਗੁਲਪਨਾਗ, ਮਤਲਬ ਬੜੀ ਕਹਿੰਦੇ ਜੀ ਮਜ਼ਬੂਤ ਕੁੜੀ ਆ, ਬੜੀ ਜੁਝਾਰੂ ਆ ਤੇ ਮਤਲਬ ਪਾਰਟੀ ਆਮ ਆਦਮੀ ਪਾਰਟੀ ਦੇ ਸਥਾ ਸੰਸਥਾਪਕਾਂ ਵਿੱਚੋਂ ਉਹਨਾਂ ਦਾ ਬਾਪੂ ਹੋਰੀ ਸੀਗੇ, ਉਹਨਾਂ ਦੇ ਪਿਤਾ। ਪਰ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਤੋਂ ਚੋਣ ਲੜੀ, ਹਾਰ ਨਸੀਬ ਹੋਈ, ਪਰ ਟੱਕਰ ਬਹੁਤ ਤਕੜੀ ਦਿੱਤੀ ਸੀ ਪਹਿਲੀ ਵਾਰ ਕਿਰਨ ਖੇਰ ਨੂੰ। ਤੇ ਉਸ ਤੋਂ ਬਾਅਦ ਇਸੇ 'ਚ ਜੱਸੀ ਜਸਰਾਜ ਦਾ ਨਾਮ ਵੀ ਆਉਂਦਾ। ਠੀਕ ਹੈ, ਬੜੀ ਕੋਸ਼ਿਸ਼ ਕੀਤੀ ਇੱਧਰ ਉੱਧਰ ਸੱਜੇ ਖੱਬੇ, ਕਦੇ ਆਹ ਪਾਰਟੀ, ਆਮ ਆਦਮੀ ਪਾਰਟੀ, ਲੋਕ ਇਨਸਾਫ ਪਾਰਟੀ, ਆਹ ਸਾਰਾ ਕੁਝ, ਨਹੀਂ ਗੱਲ ਬਣੀ। ਫਿਰ ਸਿੱਧੂ ਮੂਸੇਵਾਲਾ, ਬੇਸ਼ੱਕ ਪਿਤਾ ਵੀ ਕਹਿੰਦੇ ਆ ਉਹਨਾਂ ਦੇ, ਉਹ ਆਪ ਵੀ ਇਹ ਸੀਗਾ ਕਿ ਵੀ ਉਹ ਤਾਂ ਸੁਰੱਖਿਆ ਲੈਣ ਦੇ ਲਈ ਆਇਆ ਸੀ। ਦੁਨੀਆ ਭਰ 'ਚ ਸਿਖਰ ਤੇ ਵੱਡਾ ਕਲਾਕਾਰ, ਵੱਡਾ ਨਾਮ ਹੈ ਨਾ, ਮਤਲਬ ਜਾਣ ਤੋਂ ਬਾਅਦ ਵੀ ਅੱਜ ਵੀ ਹੈ, ਪਰ ਚੋਣ ਲੜੀ ਕਾਂਗਰਸ ਪਾਰਟੀ ਦੀ ਟਿਕਟ ਤੇ, ਚੋਣ ਹਾਰ ਗਏ ਐਮਐਲਏ। ਕਰਮਜੀਤ ਅਨਮੋਲ, ਕਮੇਡੀ ਦਾ ਸਿਖਰ, ਫਿਲਮਾਂ ਧੜਾ ਧੜ ਮਿਲ ਰਹੀਆਂ, ਛਾ ਰਿਹਾ, ਜਿੱਥੇ ਜਾਂਦੇ ਆ ਲੋਕ ਫੋਟੋਆਂ ਖਿਚਾਉਣ ਲਈ ਲਾਈਨ 'ਚ ਲੱਗਦੇ ਆ, ਪਰ ਜੇ ਚੋਣ ਲੜੀ ਐਮਪੀ ਦੀ, ਹਾਰ ਗਏ। ਇੱਕ ਵਾਰ ਤਾਂ ਐਂ ਸੀ ਕਿ ਜਿੱਤੇ ਪਏ ਆ, ਗਰੰਟੀ ਵੀ ਹੋ ਗਈ ਸੀ, ਹਵਾ ਵੀ ਲੈ ਗਏ ਸੀ, ਪਰ ਨਹੀਂ ਗੱਲ ਬਣੀ। ਮੈਂ ਇਸ ਲਾਈਨ ਦੇ ਵਿੱਚ ਕਿੰਨੇ ਹੀ ਲੋਕ ਆਉਂਦੇ ਨੇ, ਕੁਲਦੀਪ ਮਾਣਕ ਹੋਰਾਂ ਦਾ ਨਾਮ ਵੀ ਪਿਆ ਇਸ ਕਤਾਰ 'ਚ। ਸੋ ਹੋਰ ਕਿੰਨੇ ਹੀ ਨਾਮ ਹੋਣਗੇ, ਪਰ ਮੈਂ ਮੁੱਖ ਤੌਰ ਤੇ ਇਸ ਦਸ ਵੀਹ ਦਹਾਕਿਆਂ ਦੇ ਹਵਾਲੇ ਨਾਲ ਜੇ ਗੱਲ ਕਰਾਂ ਤਾਂ ਨਾਮ ਕਾਫੀ ਚਰਚਾ ਸੀ। ਇਹ ਸਾਰੇ ਨਾਮ ਅਨਮੋਲ ਗਗਨਮਾਨ ਦੇ ਉਸ ਪਹਿਲੂ ਦੇ ਨਾਲ ਚਰਚਾ ਚ ਆਏ ਨੇ, ਹੈਂ, ਜਿਹੜਾ ਤਾਜ਼ਾ ਉਹਨਾਂ ਦਾ ਅਸਤੀਫਾ ਕਾਂਡ ਤੇ ਫਿਰ ਵਾਪਸੀ ਕਾਂਡ। ਮਤਲਬ ਕਿੰਨੇ ਕੁ ਤੁਸੀਂ ਸਿਰ ਤੋਂ, ਕਿੰਨਾ ਕੁ ਤੁਸੀਂ ਕੋਈ ਵੀ ਫੈਸਲਾ ਦ੍ਰਿੜਤਾ ਨਾਲ ਲੈਂਦੇ ਹੋ, ਇਹਦਾ ਵੀ ਪ੍ਰਗਟਾਵਾ। ਅਨਮੋਲ ਗਗਨ ਮਾਨ ਨੇ ਇੱਕ ਗੱਲ ਦੱਸਤੀ ਕਿ ਪਾਰਟੀ ਦੇ ਅੰਦਰ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ। ਚਲੋ ਜੇ ਪਾਰਟੀਆਂ 'ਚ ਠੀਕ ਠਾਕ ਦੀ ਗੱਲ ਕਰਨੀ ਹੋਵੇ ਤਾਂ ਕੀ ਭਾਜਪਾ, ਪੰਜਾਬ ਭਾਜਪਾ ਦੇ ਅੰਦਰ ਸਾਰਾ ਕੁਝ ਠੀਕ ਹੈ? ਸੁਨੀਲ ਜਾਖੜ ਕਾਫੀ ਕੁਝ ਆਪਣਾ ਦੁਹਰਾ ਲੈਂਦੇ ਨੇ ਦੁਬਾਰਾ। ਉਹਨਾਂ ਦੀ ਇੰਟਰਵਿਊ ਇੱਕ ਖੂਬ ਚਰਚਾ 'ਚ ਹੈ, ਜਿਹਦੇ ਵਿੱਚ ਇੱਕ ਵਾਰ ਫਿਰ ਉਹਨਾਂ ਨੇ ਲਗਭਗ ਉਹਦੇ ਨਾਲ ਮਿਲਦੀ ਜੁਲਦੀ ਗੱਲ ਕੀਤੀ ਹੈ ਜਿਹਨਾਂ ਜਿਹੜੀ ਉਹਨਾਂ ਨੇ ਅਸਤੀਫਾ ਦੇਣ ਤੋਂ ਬਾਅਦ ਇਹ ਗੱਲ ਸਾਹਮਣੇ ਲਿਆਂਦੀ ਸੀ ਕਿ ਮੈਂ ਭਾਜਪਾ ਹਾਈ ਕਮਾਂਡ ਨੂੰ ਕਹਿ ਆਇਆ ਕਿ ਪੰਜਾਬ ਨੂੰ ਜਿਵੇਂ ਤੁਸੀਂ ਟਰੀਟ ਕਰਨਾ ਚਾਹੁੰਦੇ ਹੋ ਐਂ ਟਰੀਟ ਨਹੀਂ ਹੋਣਾ, ਪੰਜਾਬ ਪ੍ਰਤੀ ਆਪਣਾ ਨਜ਼ਰੀਆ ਬਦਲੋ। ਤੇ ਇੱਕ ਵਾਰ ਫਿਰ ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ ਵੀ ਅਕਾਲੀ ਭਾ ਮਤਲਬ ਨਾ ਅਕਾਲੀ ਭਾਜਪਾ ਗੱਠਜੋੜ ਨਹੀਂ, ਭਾਜਪਾ ਅਕਾਲੀ ਗੱਠਜੋੜ ਪੰਜਾਬ ਲਈ ਬਹੁਤ ਜ਼ਰੂਰੀ ਹੈ। ਇਹ ਹਾਲਾਤ ਕਹਿੰਦੇ ਉੱਨੀ ਸੌ ਛਿਆਨਵੇਂ ਵਾਲੇ ਬਣਦੇ ਜਾ ਰਹੇ ਨੇ, ਇਹ ਗੱਠਜੋੜ ਬਹੁਤ ਜ਼ਰੂਰੀ ਹੈ। ਹੁਣ ਇੱਕ ਤਾਂ ਉਹਨਾਂ ਨੇ ਬੜੇ ਨੁਕਤੇ ਤੋਂ ਗੱਲ ਕੀਤੀ, ਜਿਹੜਾ ਨੁਕਤਾ ਸੰਕੇਤ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਜੇ ਇਕੱਲਿਆਂ ਲੜ ਕੇ ਪੰਜਾਬ ਚੋਣ ਜਿੱਤਣਾ ਚਾਹੁੰਦੀ ਹੈ, ਇਕੱਲੀ ਹਿੰਦੂ ਵੋਟ ਬੈਂਕ, ਸ਼ਹਿਰੀ ਵੋਟ ਬੈਂਕ ਦੇ ਹਿਸਾਬ ਨਾਲ, ਤਾਂ ਉਹ ਕਹਿੰਦੇ ਹੋ ਸਕਦਾ ਤੁਸੀਂ ਚੋਣ ਤਾਂ ਜਿੱਤ ਲਓ ਕਿਸੇ ਦਿਨ, ਅੱਜ ਨਹੀਂ ਤਾਂ ਕੱਲ੍ਹ ਨੂੰ ਜਾਓ ਕਦੇ, ਪਰ ਕਹਿੰਦੇ ਕਿ ਲੋਕਾਂ ਦਾ ਦਿਲ ਜਿੱਤਣਾ ਔਖਾ ਹੋ ਜਾਊਗਾ, ਤੁਹਾਨੂੰ ਭਰੋਸਾ ਜਿੱਤਣਾ ਔਖਾ ਹੋ ਜਾਊਗਾ। ਸੋ ਇਸ ਲਈ ਉਹ ਭਾਜਪਾ ਅਕਾਲੀ ਗੱਠਜੋੜ ਦੀ ਹਮਾਇਤ ਕਰ ਰਹੇ ਨੇ ਦੁਬਾਰਾ। ਦੂਸਰਾ, ਉਹਨਾਂ ਨੇ ਮਤਲਬ ਪੰਜਾਬ ਦੇ ਵਿੱਚ ਦਸਤਾਰ ਨੂੰ ਲੈ ਕੇ ਬੜਾ ਕਮਾਲ ਦਾ ਉਹਨਾਂ ਨੇ ਨੈਰੇਟਿਵ ਸਿਰਜਿਆ। ਉਹ ਕਹਿੰਦੇ ਵੀ ਕਿ ਇਹ ਦਸਤਾਰ, ਇਹ ਪੱਗ ਇਕੱਲਾ ਕੱਪੜਾ ਪਹਿਰਾਵਾ ਨਹੀਂ ਹੈ, ਇਹ ਸਾਡੀ ਸ਼ਾਨ ਹੈ, ਸਾਡਾ ਸਨਮਾਨ ਹੈ, ਸਾਡਾ ਮਾਣ ਹੈ, ਹੈ ਨਾ, ਇਹ ਇਹ ਕਹਿੰਦੇ ਕਿ ਸਾਡੀ ਸਰਦਾਰੀ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਦਸਤਾਰ ਦੇ ਰੁਤਬੇ ਦੇ ਨਾਲ ਵੀ ਆਪਣੇ ਆਪ ਨੂੰ ਜੋੜ ਕੇ ਪੰਜਾਬੀਅਤ ਦੇ ਹਵਾਲੇ ਨਾਲ ਗੱਲ ਕੀਤੀ। ਮਤਲਬ ਮਾਲਵੇ 'ਚ ਕਿੰਨੇ ਹੀ ਹਿੰਦੂ ਭਾਈਚਾਰੇ ਦੇ ਪਰਿਵਾਰ ਨੇ ਜਿਹੜੇ ਪੱਗਾਂ ਬੰਨ੍ਹਦੇ ਨੇ, ਸਾਡੇ ਦਾਦੇ ਹੋਰੀ, ਹੈ ਨਾ, ਪੜਦਾਦੇ ਹੋਰੀ ਬੰਨ੍ਹਦੇ ਰਹੇ। ਮਤਲਬ ਇਹਦਾ ਮਤਲਬ ਇਹ ਇਹ ਸਾਡਾ ਵਿਰਸਾ ਵੀ ਹੈ, ਕਿਤੇ ਨਾ ਕਿਤੇ ਉਸ ਵੱਲ ਮੁੜਨਾ ਵੀ ਸਭ ਨੂੰ ਪੈਣਾ। ਆਹ ਵੱਖਰੀ ਗੱਲ ਹੈ ਕਿ ਸਿੱਖ ਪਰਿਵਾਰਾਂ 'ਚ ਵੀ ਕੇਸ ਕਟਾਉਣ ਵਾਲੀਆਂ ਘਟਨਾਵਾਂ ਲਗਾਤਾਰ ਵੱਧ ਰਹੀ, ਇਸ ਲਈ ਚਿੰਤਾ ਉੱਥੇ ਵੀ ਬਣੀ ਹੋਈ ਹੈ। ਹੁਣ ਇਸ ਪ੍ਰਕਿਰਿਆ ਦੇ ਵਿੱਚ ਸੁਨੀਲ ਜਾਖੜ ਕੀ ਇਹ ਨਬਜ ਪਛਾਣਨਾ ਚਾਹੁੰਦੇ ਨੇ, ਕੀ ਇਹ ਬੀਜੇਪੀ ਦੇ ਟਰੈਕ ਤੇ ਲਿਆਉਣਾ ਚਾਹੁੰਦੇ ਨੇ ਪੰਜਾਬ ਦੇ ਪੇਂਡੂ ਵੋਟਰਾਂ ਨੂੰ ਸ਼ਹਿਰੀ ਵੋਟਰਾਂ ਦੇ ਨਾਲ? ਕੀ ਉਹਨਾਂ ਨੂੰ ਲੱਗਦਾ ਹੈ ਕਿ ਕੇਂਦਰ ਦੀ ਜਿਹੜੀ ਹਾਈ ਕਮਾਂਡ ਹੈ ਸਾਡੀ, ਉਹ ਇਕੱਲੀ ਸ਼ਹਿਰੀ ਵੋਟਰਾਂ ਨਾਲ ਖੇਡਣਾ ਚਾਹੁੰਦੀ ਹੈ, ਜੋ ਸੰਭਵ ਨਹੀਂ ਹੈ? ਜਾਂ ਸੁਨੀਲ ਜਾਖੜ ਨੂੰ ਲੱਗਦਾ ਹੈ ਕਿ ਵੀ ਇਸ ਤਰ੍ਹਾਂ ਗੱਠਜੋੜ ਦੀ ਸੰਭਾਵਨਾ ਬਣ ਜਾਵੇ ਤਾਂ ਗੱਲ ਤਣ ਪੱਤਣ ਲੱਗ ਸਕਦੀ, ਕਿਉਂਕਿ ਉਹਨਾਂ ਨੇ ਇਸ ਇੰਟਰਵਿਊ ਦੇ ਵਿੱਚ ਆਪਣਾ ਮੁੱਖ ਮੰਤਰੀ ਬਣਨ ਦਾ ਨਾ ਬਣਨ ਦਾ ਦਰਦ ਫਿਰ ਬਿਆਨ ਕੀਤਾ। ਚਲੋ, ਇਹ ਵੀ ਮੰਨਿਆ ਜਾ ਰਿਹਾ ਕਿ ਹੋ ਸਕਦਾ ਉਹਨਾਂ ਦਾ ਮੋਹ ਫਿਰ ਭੰਗ ਹੋ ਰਿਹਾ ਹੋਵੇ ਬੀਜੇਪੀ ਤੋਂ, ਬੀਜੇਪੀ ਉਸ ਫਾਰਮੂਲੇ ਤੇ ਨਹੀਂ ਆ ਰਹੀ ਜਿਹਦੇ ਤੇ ਜਾਖੜ ਲਿਆਉਣਾ ਚਾਹੁੰਦੇ ਨੇ, ਜਾਂ ਬੀਜੇਪੀ ਨੇ ਮਨ ਬਣਾ ਲਿਆ ਕਿ ਜਾਖੜ ਦੇ ਰਾਹੀਂ ਅਸੀਂ ਉਹਨਾਂ ਸਾਰੇ ਮੁੱਦਿਆਂ ਨੂੰ ਛੂਹਣਾ ਜਿਨ੍ਹਾਂ ਨੂੰ ਕਦੇ ਬੀਜੇਪੀ ਤੱਤ ਚਿਮਟੇ ਨਾਲ ਵੀ ਨਹੀਂ ਛੂੰਹਦੀ ਸੀ। ਪਰ ਸੁਨੀਲ ਜਾਖੜ ਦਾ ਇਹ ਕਹਿਣਾ ਕਿ ਬਈ ਹੁਣ ਭਾਜਪਾ ਅਕਾਲੀ ਗੱਠਜੋੜ ਦੀ ਲੋੜ ਹੈ, ਇਹ ਸਿੱਧਾ ਸੰਕੇਤ ਹੈ ਕਿ ਹੁਣ ਇਹ ਅਕਾਲੀ ਭਾਜਪਾ ਗੱਠਜੋੜ ਨਹੀਂ ਹੋਏਗਾ, ਭਾਜਪਾ ਅਕਾਲੀ ਗੱਠਜੋੜ ਹੋਏਗਾ। ਇਹਦਾ ਮਤਲਬ ਬੀਜੇਪੀ ਇੱਕ ਵਾਰ ਫਿਰ ਸੰਕੇਤ ਦੇ ਰਹੀ ਹੈ ਕਿ ਅਸੀਂ ਬੜੇ ਭਾਈ ਬਣਾਂਗੇ ਜਾਂ ਸੀਟਾਂ ਬਰਾਬਰ ਬਰਾਬਰ ਵੰਡਾਂਗੇ। ਸੋ ਇਹਦਾ ਮਤਲਬ ਕੀ ਭਾਰਤੀ ਜਨਤਾ ਪਾਰਟੀ ਇਹ ਸਮਝਦੀ ਹੈ ਕਿ akali dal ਦੇ ਜੇ ਪੈਰ ਲੱਗਣੇ ਆ ਤਾਂ ਅਸੀਂ ਲਾਵਾਂਗੇ, ਹੁਣ ਇਹਨਾਂ ਦੇ ਪੈਰ ਨਹੀਂ ਲੱਗਣੇ। ਇਸ ਲਈ ਕਈ ਤਰ੍ਹਾਂ ਦੀਆਂ ਰਾਜਨੀਤਿਕ ਸੰਭਾਵਨਾਵਾਂ ਪੈਦਾ ਹੋ ਰਹੀਆਂ ਨੇ ਤੇ ਲੈਂਡ ਪੂਲਿੰਗ ਦੇ ਮਸਲੇ ਤੇ ਵੱਡੀ ਜੰਗ ਛਿੜਦੀ ਜਾ ਰਹੀ ਆ। ਕਾਂਗਰਸ ਵੀ ਮੈਦਾਨ 'ਚ ਨਿੱਤਰੀ ਆ, ਅੱਜ ਵੀ ਧਰਨਾ ਧੁਰਨਾ ਲਾਇਆ ਹੈ, ਕੱਲ੍ਹ ਨੂੰ ਅਕਾਲੀਆਂ ਨੇ ਧਰਨਾ ਲਾਉਣਾ ਹੈ, ਹੈ ਨਾ। ਇਹ ਵੀ ਆਮ ਆਦਮੀ ਪਾਰਟੀ ਦੇ ਸਾਹਮਣੇ ਇਹ ਵੀ ਚੁਣੌਤੀ ਬਣ ਰਹੇ ਨੇ ਜਾਖੜ ਹੋਰੀ ਵੀ, ਇਹ ਵੀ ਐਮ ਐਲ ਏਆਂ ਦੇ ਖਿਲਾਫ, ਮਤਲਬ ਕਿ ਉਹਨਾਂ ਦੇ ਉਸ ਹਲਕੇ ਦੇ ਖਿਲਾਫ, ਲੈਂਡ ਪੂਲਿੰਗ ਦੇ ਖਿਲਾਫ, ਪੰਚਾਇਤੀ ਮੈਂਬਰਾਂ ਨੂੰ ਲੈ ਕੇ ਵੀ ਰਾਜਪਾਲ ਤੱਕ। ਸੋ ਇਸ ਲਈ ਲੈਂਡ ਪੂਲਿੰਗ ਦੇ ਉੱਤੇ ਵੀ ਲੜਾਈ ਲੜ ਰਹੇ ਨੇ ਤੇ ਪੰਜਾਬ ਦੇ ਸੱਭਿਆਚਾਰਕ ਵਿਰਸੇ ਦੇ ਹਵਾਲੇ ਨਾਲ ਵੀ ਉਹਨੂੰ ਕੇਂਦਰਿਤ ਕਰਕੇ ਆਪਣੇ ਪਾਲੇ 'ਚ ਲਾਉਣਾ ਚਾਹੁੰਦੇ ਨੇ ਜਾਂ ਬੀਜੇਪੀ ਦੇ ਪਾਲੇ 'ਚੋਂ ਬਾਹਰ ਆਉਣਾ ਚਾਹੁੰਦੇ ਨੇ, ਜਾਖੜ ਜਾਣਦੇ ਨੇ। ਪਰ ਉਹ ਕੇਂਦਰਿਤ ਕਰ ਰਹੇ ਨੇ ਪੰਜਾਬ ਦੇ ਸੱਭਿਆਚਾਰ ਵਿਰਸੇ ਤੇ ਉਹਦੇ ਆਧਾਰ ਤੇ ਰਾਜਨੀਤੀ ਨੂੰ, ਤੇ ਉਹਨੂੰ ਨਾਮ ਦੇ ਰਹੇ ਨੇ ਹੁਣ ਬੀਜੇਪੀ ਅਕਾਲੀ ਗੱਠਜੋੜ ਦਾ। ਇਹਦਾ ਮਤਲਬ ਬੀਜੇਪੀ ਨੂੰ ਮੂਹਰੇ ਰੱਖਣਾ ਚਾਹੁੰਦੇ ਨੇ। ਚਲੋ, ਜਾਂਦੇ ਜਾਂਦੇ ਧਾਮੀ ਹੋਰਾਂ ਦਾ ਸੁਨੇਹਾ। ਹਾਂ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ ਲਗਾਤਾਰ ਸਮਾਗਮ ਹੋ ਰਹੇ ਨੇ। ਉਹਨਾਂ ਚੋਂ ਇੱਕ ਸਮਾਗਮ ਸ਼ਿਮਲੇ ਸੀਗਾ, ਸ਼੍ਰੀ ਗੁਰੂ ਸਿੰਘ ਸਭਾ ਗੁਰੂ ਘਰ ਦੇ ਵਿੱਚ। ਉੱਥੇ ਸੰਬੋਧਨ ਕਰਦਿਆਂ ਧਾਮੀ ਹੋਰਾਂ ਨੇ ਇੱਕ ਜਿਹੜਾ ਫਿਕਰ ਲਗਾਤਾਰ ਸਿੱਖ ਸੰਸਥਾਵਾਂ 'ਚ ਵੀ ਉੱਠਦਾ ਹੈ, ਸਿੱਖ ਨੁਮਾਇੰਦੇ ਵੀ, ਖੁਦ ਗਿਆਨੀ ਹਰਪ੍ਰੀਤ ਸਿੰਘ ਵੀ, giani raghbir singh ਵੀ ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਪਹਿਲਾਂ ਵੀ ਪ੍ਰਗਟਾ ਚੁੱਕੇ ਨੇ ਕਿ ਸਰੋਪਾਓ ਦਾ ਜੋ ਰੁਤਬਾ ਹੈ ਸਿੱਖ ਧਰਮ ਦੇ ਵਿੱਚ, ਸਿੱਖ ਫਿਲਾਸਫੀ ਦੇ ਵਿੱਚ ਜੋ ਸਰੋਪਾਓ ਦਾ ਸਥਾਨ ਹੈ, ਜੋ ਰੁਤਬਾ ਹੈ, ਉਸ ਨੂੰ ਇੰਨਾ ਛੋਟਾ, ਇੰਨਾ ਹਲਕਾ ਨਾ ਕਰੋ ਕਿ ਕਿਸੇ ਵੀ ਸਮਾਗਮ 'ਚ ਸਰੋਪੇ ਵੰਡਣ ਲੱਗ ਜਾਂਦੇ ਆਪਾਂ ਕਿ ਸ਼ੋਭਦਾ ਨਹੀਂਗਾ। ਉਹ ਕਹਿੰਦੇ ਠੀਕ ਹੈ, ਜੇ ਧਾਰਮਿਕ ਸਮਾਗਮ ਹੈ, ਜੇ ਸਮਾਜਿਕ ਸਮਾਗਮ ਹੈ, ਜੇ ਸਿੱਖੀ ਨਾਲ ਸੰਬੰਧਿਤ ਸਮਾਗਮ ਹੈ, ਤਾਂ ਉੱਥੇ ਧਾਰਮਿਕ ਪੁਸਤਕਾਂ ਦੇ ਦਿਓ, ਭੇਟ ਕਰ ਦਿਓ। ਤੇ ਜੇ ਸਿੱਖ ਧਾਰਮਿਕ ਸਮਾਗਮ ਹੈ, ਗੁਰੂ ਘਰਾਂ ਦੇ ਸਮਾਗਮ ਨੇ, ਤਾਂ ਹਰ ਥਾਂ ਸਰੋਪੇ ਨਾ ਦਿਓ। ਸਰੋਪਾਊ ਦੀ ਥਾਂ ਦੇ ਉੱਤੇ ਤੁਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਧਾਰਮਿਕ ਪੁਸਤਕਾਂ ਕਹਿੰਦੇ sgpc ਤੋਂ ਲੈ ਲਓ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਸਿੱਖ ਰਹਿਤ ਮਰਿਆਦਾ ਅਸੀਂ ਲਗਾਤਾਰ ਛਪਾ ਕੇ ਉਪਲਬਧ ਕਰਾ ਰਹੇ ਹਾਂ, ਜਿਹੜੀਆਂ ਮਰਜ਼ੀ ਸੰਸਥਾਵਾਂ ਲੈ ਕੇ ਆਉਣ, ਕੋਈ ਭੇਟਾ ਨਹੀਂ ਹੈ ਉਹਦੀ। ਸਿੱਖ ਰਹਿਤ ਮਰਿਆਦਾ ਭੇਟ ਕਰੋ ਸਾਰਿਆਂ ਨੂੰ। ਸੋ ਕਹਿੰਦੇ ਕਿ ਉਹਦੇ ਨਾਲ ਇੱਕ ਤਾਂ ਸਿੱਖੀ ਦਾ ਪ੍ਰਚਾਰ ਹੋਏਗਾ, ਇੱਕ ਆ ਜਿਹੜਾ ਮਾਣ ਹੈ ਕਿ ਹਾਂ ਵੀ ਸਰੋਪਾਊ ਮਿਲਿਆ, ਉਹ ਬਹਾਲ ਹੋਏਗਾ। ਸੋ ਇਸ ਪਹਿਲ ਕਦਮੀ ਤੇ ਕਾਫੀ ਚਰਚਾ ਹੋ ਰਹੀ ਹੈ ਕਿ ਕੀ ਇਸ ਨੂੰ sgpc ਕੋਈ ਨਿਯਮਾਵਲੀ ਤਹਿਤ ਵੀ ਨਿਯਮ ਬਣਾ ਸਕਦੀ ਹੈ ਜਾਂ ਇਹ ਇੱਕ ਆਇਆ ਹੋਇਆ ਜਨਤਕ ਧਾਰਮਿਕ ਸਮਾਗਮ ਦਾ ਸੁਝਾਅ ਹੀ ਹੈ। ਇਹ ਵੀ ਦੇਖਣ ਵਾਲੀ ਗੱਲ ਹੈ, ਪਰ ਮਾਮਲਾ ਗੰਭੀਰ ਹੈ, ਫਿਕਰਮੰਦੀ ਵਾਲਾ ਵੀ, ਤੇ ਇਹਦੇ ਤੇ ਅਮਲ ਵੀ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।